ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ManjitSinghghumana, ਰਾਸ਼ਟਰੀ ਪ੍ਰੈਜ਼ੀਡੈਂਟ BKMUB। ਤੁਹਾਨੂੰ ਸਭ ਨੂੰ ਹੀ ਪਤਾ ਹੈ, 2 ਦਿਨ ਪਹਿਲਾਂ ਆਪਾਂ ਬਨੂੜ ਥਾਣੇ 'ਚ ਇਕੱਠ ਕਰਿਆ ਸੀਗਾ, ਜੋ ਜੰਗਪੁਰੇ ਦਾ ਸਰਪੰਚ ਪਰਮਿੰਦਰ ਸਿੰਘ ਬਿੱਟੂ ਫੇਕ ਆਈਡੀਆ ਤੋਂ ਵੱਖ-ਵੱਖ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬੰਦਿਆਂ ਨੂੰ ਬਲੈਕਮੇਲ ਵੀ ਕਰਦਾ ਸੀਗਾ ਤੇ ਲੋਕਾਂ ਦੇ ਅਕਸ ਵੀ ਖਰਾਬ ਕਰਦਾ ਸੀਗਾ, ਜਿਹ 'ਚ ਉਹਨੇ ਨਾ ਤਾਂ ਪੁਲਿਸ ਬਖਸ਼ੀ, ਨਾ ਸਾਡੇ ਮੌਜੂਦਾ MLA ਸਾਹਿਬ ਬਖਸ਼ੇ, ਨਾ ਕੋਈ ਹੋਰ ਬਖਸ਼ਿਆ, ਜਿਹਦੇ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਕੇ ਆਏ ਸੀਗੇ ਵੀ 30 ਤਰੀਕ ਤੱਕ ਜੇ ਤੁਸੀਂ ਉਹ ਬੰਦੇ ਤੇ ਕਾਰਵਾਈ ਕਰ ਦਿੰਦੇ ਹੋ, ਪਰਚਾ ਦਰਜ ਕਰ ਦਿੰਦੇ ਹੋ ਤਾਂ ਠੀਕ ਹੈ, ਨਹੀਂ ਅਸੀਂ 31 ਨੂੰ ਵੱਡਾ ਇਕੱਠ ਰੱਖਾਂਗੇ। ਪਰ ਸਾਨੂੰ ਬਹੁਤ ਦੁੱਖ ਹੋਇਆ, ਪੁਲਿਸ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਉਹ ਬੰਦੇ ਤੇ ਕੋਈ ਕਾਰਵਾਈ ਨਹੀਂ ਹੁਣ ਤੱਕ ਕਰੀ। ਅੱਜ ਵੀ ਹਲੇ ਸ਼ਾਮ ਤੱਕ ਟਾਈਮ ਹੈ, ਉਹਨੇ ਦੇਖਣਾ ਪੁਲਿਸ ਨੇ ਵੀ ਕਰਨੀ ਹੈ ਨਹੀਂ ਕਰਨੀ, ਜਿਹਦੇ ਕਰਕੇ ਆਪਾਂ ਹੁਣ ਕੱਲ ਨੂੰ 31 ਤਰੀਕ ਨੂੰ ਸਵੇਰੇ 10:30 ਵਜੇ ਜੰਗਪੁਰੇ ਅੱਡੇ ਦੇ ਵਿੱਚ ਵੱਧ ਤੋਂ ਵੱਧ ਸੰਖਿਆ 'ਚ ਇਕੱਠੇ ਹੋਣਾ ਹੈ, ਤਾਂ ਕਿ ਅਸੀਂ ਜਿਹੜਾ ਸੁੱਤਾ ਪਿਆ ਪ੍ਰਸ਼ਾਸਨ ਹੈ ਉਹਨੂੰ ਜਗਾ ਸਕੀਏ ਤੇ ਜਿਹੜਾ ਬੰਦਾ ਫੇਕ ਆਈਡੀਆਂ ਬਣਾ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਹੈ, ਲੋਕਾਂ ਦਾ ਅਕਸ ਖਰਾਬ ਕਰਦਾ ਹੈ, ਉਹ ਤੇ ਕਾਰਵਾਈ ਕਰਾ ਸਕੀਏ। ਮੈਂ ਤਾਂ ਸਾਰੀ ਜਿੰਨੀ ਵੀ ਮੇਰੀ ਹਮਖਿਆਲੀ ਜਥੇਬੰਦੀਆਂ ਨੇ, ਜਿੰਨੇ ਮੇਰੇ ਜਥੇਬੰਦੀ ਦੇ ਵਰਕਰ ਨੇ, ਆਗੂ ਸਾਹਿਬਾਨ ਨੇ, ਜਿੰਨੇ ਬਾਕੀ ਬਾਬਾ ਬਲਜਿੰਦਰ ਸਿੰਘ ਪਰਵਾਨਾ ਜੀ ਮੇਰੇ ਨਾਲ ਉਦੋਂ ਸੀਗੇ ਜਾਂ ਜਿਹੜੇ ਹੋਰ ਸਾਡੇ ਵੀਰ ਉਦਣ ਮੇਰੇ ਨਾਲ ਸ਼ਾਮਲ ਸੀਗੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕੱਲ੍ਹ ਨੂੰ 10:30 ਵਜੇ ਬਨੂੜ ਜੰਗਪੁਰੇ ਅੱਡੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ 'ਚ ਆਪਾਂ ਨੇ ਇਕੱਠੇ ਹੋਣਾ। ਉੱਥੇ ਚਾਹ ਪਾਣੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੋਊਗਾ। ਉੱਥੇ ਜਿੱਦਾਂ ਸੰਗਤ ਦਾ ਫੈਸਲਾ ਹੋਊਗਾ, ਜੇ ਆਪਾਂ ਨੂੰ ਰੋਡ ਬੰਦ ਕਰਨੀ ਪਈ ਤਾਂ ਆਪਾਂ ਰੋਡ ਬੰਦ ਕਰਾਂਗੇ, ਉਹ ਸੰਗਤ ਦੇ ਉੱਤੇ ਹੈ, ਕਿਉਂਕਿ ਅਸੀਂ ਇਹੋ ਜਿਹੇ ਜਿਹੜੇ ਨੀਚ ਅਕਸ਼ ਦੇ ਬੰਦੇ ਨੇ ਉਹਨਾਂ ਦੇ ਪਰਚਾ ਕਰਾਉਣਾ ਸਾਨੂੰ ਬਹੁਤ ਜ਼ਰੂਰੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਕਿਸੇ ਹੋਰ ਗਰੀਬ ਨੂੰ ਜਾਂ ਕਿਸੇ ਇੱਜ਼ਤਦਾਰ ਬੰਦੇ ਦਾ ਅਕਸ਼ ਖਰਾਬ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।